ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ Sri Fatehgarh ਸਾਹਿਬ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਵਿਸ਼ਵ ਮਹਾਪੀਠ ਵੱਲੋਂ ਤੇ ਦਾ Human Right and Anti Corruption the team ਵੱਲੋਂ ਦੋਨਾਂ ਨੇ ਮਿਲ ਕੇ ਮੈਡੀਕਲ ਕੈਂਪ ਲਗਾਇਆ, ਜਿੱਦਾਂ ਕਿ 25, 26, 27 ਸ਼ਹੀਦੀ ਸਭਾ ਹੈਗੀ ਹੈ। ਇਹੀ 3 ਦਿਨ 25, 26, 27 ਦਸੰਬਰ ਸਾਡਾ ਮੈਡੀਕਲ ਕੈਂਪ ਜਿਹੜਾ ਹੈਗਾ, ਫ੍ਰੀ ਆਫ ਕਾਸਟ, ਮੁਫਤ ਸੇਵਾ ਦਵਾਈਆਂ ਦੀ। ਕਿਸੇ ਨੂੰ ਸ਼ੂਗਰ ਹੈ, ਬੀਪੀ ਹੈ, ਹਾਈ ਬਲੱਡ ਪ੍ਰੈਸ਼ਰ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਮੈਡੀਕਲ ਸਮੱਸਿਆ ਹੈਗੀ ਹੈ, ਤਾਂ ਉਹ ਇਹ 3 ਦਿਨ ਮੈਡੀਕਲ ਕੈਂਪ ਸਾਡਾ ਬਿਲਕੁਲ ਫ੍ਰੀ ਚੱਲ ਰਿਹਾ ਹੈ। ਜਿਵੇਂ ਕਿ ਹੁਣ ਕੱਲ੍ਹ ਨੂੰ 27 ਤਰੀਕ ਹੈ, 27 ਤਰੀਕ ਨੂੰ ਵੀ ਚੱਲੇਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਐਦਾਂ ਦੇ ਮੈਡੀਕਲ ਕੈਂਪ ਹੈ ਜਿਹੜੇ ਸੰਸਥਾ ਵੱਲੋਂ ਲਗਾਉਂਦੇ ਰਹਾਂਗੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ Sri Fatehgarh Sahib ਦੇ ਵਿੱਚ ਸ੍ਰੀ ਗੁਰੂ ਰਵਿਦਾਸ ਵਿਸ਼ਵ ਮਹਾਪੀਠ ਵੱਲੋਂ ਤੇ ਦਾ Human Right and Anti Corruption the team ਵੱਲੋਂ ਦੋਨਾਂ ਨੇ ਮਿਲ ਕੇ ਮੈਡੀਕਲ ਕੈਂਪ ਲਗਾਇਆ, ਜਿੱਦਾਂ ਕਿ 25, 26, 27 ਸ਼ਹੀਦੀ ਸਭਾ ਹੈਗੀ ਹੈ। ਇਹੀ 3 ਦਿਨ 25, 26, 27 ਦਸੰਬਰ ਸਾਡਾ ਮੈਡੀਕਲ ਕੈਂਪ ਜਿਹੜਾ ਹੈਗਾ, ਫ੍ਰੀ ਆਫ ਕਾਸਟ, ਮੁਫਤ ਸੇਵਾ ਦਵਾਈਆਂ ਦੀ। ਕਿਸੇ ਨੂੰ ਸ਼ੂਗਰ ਹੈ, ਬੀਪੀ ਹੈ, ਹਾਈ ਬਲੱਡ ਪ੍ਰੈਸ਼ਰ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਮੈਡੀਕਲ ਸਮੱਸਿਆ ਹੈਗੀ ਹੈ, ਤਾਂ ਉਹ ਇਹ 3 ਦਿਨ ਮੈਡੀਕਲ ਕੈਂਪ ਸਾਡਾ ਬਿਲਕੁਲ ਫ੍ਰੀ ਚੱਲ ਰਿਹਾ ਹੈ। ਜਿਵੇਂ ਕਿ ਹੁਣ ਕੱਲ੍ਹ ਨੂੰ 27 ਤਰੀਕ ਹੈ, 27 ਤਰੀਕ ਨੂੰ ਵੀ ਚੱਲੇਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਐਦਾਂ ਦੇ ਮੈਡੀਕਲ ਕੈਂਪ ਹੈ ਜਿਹੜੇ ਸੰਸਥਾ ਵੱਲੋਂ ਲਗਾਉਂਦੇ ਰਹਾਂਗੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ Sri Fatehgarh Sahib ਦੇ ਵਿੱਚ ਸ੍ਰੀ ਗੁਰੂ ਰਵਿਦਾਸ ਵਿਸ਼ਵ ਮਹਾਪੀਠ ਵੱਲੋਂ ਤੇ ਦਾ Human Right and Anti Corruption the team ਵੱਲੋਂ ਦੋਨਾਂ ਨੇ ਮਿਲ ਕੇ ਮੈਡੀਕਲ ਕੈਂਪ ਲਗਾਇਆ, ਜਿੱਦਾਂ ਕਿ 25, 26, 27 ਸ਼ਹੀਦੀ ਸਭਾ ਹੈਗੀ ਹੈ। ਇਹੀ 3 ਦਿਨ 25, 26, 27 ਦਸੰਬਰ ਸਾਡਾ ਮੈਡੀਕਲ ਕੈਂਪ ਜਿਹੜਾ ਹੈਗਾ, ਫ੍ਰੀ ਆਫ ਕਾਸਟ, ਮੁਫਤ ਸੇਵਾ ਦਵਾਈਆਂ ਦੀ। ਕਿਸੇ ਨੂੰ ਸ਼ੂਗਰ ਹੈ, ਬੀਪੀ ਹੈ, ਹਾਈ ਬਲੱਡ ਪ੍ਰੈਸ਼ਰ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਮੈਡੀਕਲ ਸਮੱਸਿਆ ਹੈਗੀ ਹੈ, ਤਾਂ ਉਹ ਇਹ 3 ਦਿਨ ਮੈਡੀਕਲ ਕੈਂਪ ਸਾਡਾ ਬਿਲਕੁਲ ਫ੍ਰੀ ਚੱਲ ਰਿਹਾ ਹੈ। ਜਿਵੇਂ ਕਿ ਹੁਣ ਕੱਲ੍ਹ ਨੂੰ 27 ਤਰੀਕ ਹੈ, 27 ਤਰੀਕ ਨੂੰ ਵੀ ਚੱਲੇਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਐਦਾਂ ਦੇ ਮੈਡੀਕਲ ਕੈਂਪ ਹੈ ਜਿਹੜੇ ਸੰਸਥਾ ਵੱਲੋਂ ਲਗਾਉਂਦੇ ਰਹਾਂਗੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ Sri Fatehgarh Sahib ਦੇ ਵਿੱਚ ਸ੍ਰੀ ਗੁਰੂ ਰਵਿਦਾਸ ਵਿਸ਼ਵ ਮਹਾਪੀਠ ਵੱਲੋਂ ਤੇ The Human Right and Anti Corruption the team ਵੱਲੋਂ ਦੋਨਾਂ ਨੇ ਮਿਲ ਕੇ ਮੈਡੀਕਲ ਕੈਂਪ ਲਗਾਇਆ। ਜਿੱਦਾਂ ਕਿ 25, 26, 27 ਸ਼ਹੀਦੀ ਸਭਾ ਹੈਗੀ ਹੈ, ਇਹੀ 3 ਦਿਨ 25, 26, 27 ਦਸੰਬਰ ਸਾਡਾ ਮੈਡੀਕਲ ਕੈਂਪ ਜਿਹੜਾ ਹੈਗਾ, ਫ੍ਰੀ ਆਫ ਕਾਸਟ, ਮੁਫਤ ਸੇਵਾ ਦਵਾਈਆਂ ਦੀ। ਕਿਸੇ ਨੂੰ ਸ਼ੂਗਰ ਹੈ, ਬੀਪੀ ਹੈ, ਹਾਈ ਬਲੱਡ ਪ੍ਰੈਸ਼ਰ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਮੈਡੀਕਲ ਸਮੱਸਿਆ ਹੈਗੀ ਹੈ, ਤਾਂ ਉਹ ਇਹ 3 ਦਿਨ ਮੈਡੀਕਲ ਕੈਂਪ ਸਾਡਾ ਬਿਲਕੁਲ ਫ੍ਰੀ ਚੱਲ ਰਿਹਾ ਹੈ। ਜਿਵੇਂ ਕਿ ਹੁਣ ਕੱਲ੍ਹ ਨੂੰ 27 ਤਰੀਕ ਹੈ, 27 ਤਰੀਕ ਨੂੰ ਵੀ ਚੱਲੇਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਇੱਦਾਂ ਦੇ ਮੈਡੀਕਲ ਕੈਂਪ ਹੈ ਜਿਹੜੇ ਸੰਸਥਾ ਵੱਲੋਂ ਲਗਾਉਂਦੇ ਰਹਾਂਗੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ Sri Fatehgarh Sahib ਦੇ ਵਿੱਚ ਸ੍ਰੀ ਗੁਰੂ ਰਵਿਦਾਸ ਵਿਸ਼ਵ ਮਹਾਪੀਠ ਵੱਲੋਂ ਤੇ The Human Right and Anti Corruption the team ਵੱਲੋਂ ਦੋਨਾਂ ਨੇ ਮਿਲ ਕੇ ਮੈਡੀਕਲ ਕੈਂਪ ਲਗਾਇਆ। ਜਿੱਦਾਂ ਕਿ 25, 26, 27 ਸ਼ਹੀਦੀ ਸਭਾ ਹੈਗੀ ਹੈ, ਇਹੀ 3 ਦਿਨ 25, 26, 27 ਦਸੰਬਰ ਸਾਡਾ ਮੈਡੀਕਲ ਕੈਂਪ ਜਿਹੜਾ ਹੈਗਾ, ਫ੍ਰੀ ਆਫ ਕਾਸਟ, ਮੁਫਤ ਸੇਵਾ ਦਵਾਈਆਂ ਦੀ। ਕਿਸੇ ਨੂੰ ਸ਼ੂਗਰ ਹੈ, ਬੀਪੀ ਹੈ, ਹਾਈ ਬਲੱਡ ਪ੍ਰੈਸ਼ਰ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਮੈਡੀਕਲ ਸਮੱਸਿਆ ਹੈਗੀ ਹੈ, ਤਾਂ ਉਹ ਇਹ 3 ਦਿਨ ਮੈਡੀਕਲ ਕੈਂਪ ਸਾਡਾ ਬਿਲਕੁਲ ਫ੍ਰੀ ਚੱਲ ਰਿਹਾ ਹੈ। ਜਿਵੇਂ ਕਿ ਹੁਣ ਕੱਲ੍ਹ ਨੂੰ 27 ਤਰੀਕ ਹੈ, 27 ਤਰੀਕ ਨੂੰ ਵੀ ਚੱਲੇਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਇੱਦਾਂ ਦੇ ਮੈਡੀਕਲ ਕੈਂਪ ਹੈ ਜਿਹੜੇ ਸੰਸਥਾ ਵੱਲੋਂ ਲਗਾਉਂਦੇ ਰਹਾਂਗੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ Sri Fatehgarh Sahib ਦੇ ਵਿੱਚ ਸ੍ਰੀ ਗੁਰੂ ਰਵਿਦਾਸ ਵਿਸ਼ਵ ਮਹਾਪੀਠ ਵੱਲੋਂ ਤੇ The Human Right and Anti Corruption the team ਵੱਲੋਂ ਦੋਨਾਂ ਨੇ ਮਿਲ ਕੇ ਮੈਡੀਕਲ ਕੈਂਪ ਲਗਾਇਆ। ਜਿੱਦਾਂ ਕਿ 25, 26, 27 ਸ਼ਹੀਦੀ ਸਭਾ ਹੈਗੀ ਹੈ, ਇਹੀ 3 ਦਿਨ 25, 26, 27 ਦਸੰਬਰ ਸਾਡਾ ਮੈਡੀਕਲ ਕੈਂਪ ਜਿਹੜਾ ਹੈਗਾ, ਫ੍ਰੀ ਆਫ ਕਾਸਟ, ਮੁਫਤ ਸੇਵਾ ਦਵਾਈਆਂ ਦੀ। ਕਿਸੇ ਨੂੰ ਸ਼ੂਗਰ ਹੈ, ਬੀਪੀ ਹੈ, ਹਾਈ ਬਲੱਡ ਪ੍ਰੈਸ਼ਰ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਮੈਡੀਕਲ ਸਮੱਸਿਆ ਹੈਗੀ ਹੈ, ਤਾਂ ਉਹ ਇਹ 3 ਦਿਨ ਮੈਡੀਕਲ ਕੈਂਪ ਸਾਡਾ ਬਿਲਕੁਲ ਫ੍ਰੀ ਚੱਲ ਰਿਹਾ ਹੈ। ਜਿਵੇਂ ਕਿ ਹੁਣ ਕੱਲ੍ਹ ਨੂੰ 27 ਤਰੀਕ ਹੈ, 27 ਤਰੀਕ ਨੂੰ ਵੀ ਚੱਲੇਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਇੱਦਾਂ ਦੇ ਮੈਡੀਕਲ ਕੈਂਪ ਹੈ ਜਿਹੜੇ ਸੰਸਥਾ ਵੱਲੋਂ ਲਗਾਉਂਦੇ ਰਹਾਂਗੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ Sri Fatehgarh Sahib ਦੇ ਵਿੱਚ ਸ੍ਰੀ ਗੁਰੂ ਰਵਿਦਾਸ ਵਿਸ਼ਵ ਮਹਾਪੀਠ ਵੱਲੋਂ ਤੇ ਦਾ Human Right and Anti Corruption the team ਵੱਲੋਂ ਦੋਨਾਂ ਨੇ ਮਿਲ ਕੇ ਮੈਡੀਕਲ ਕੈਂਪ ਲਗਾਇਆ। ਜਿੱਦਾਂ ਕਿ 25, 26, 27 ਸ਼ਹੀਦੀ ਸਭਾ ਹੈਗੀ ਹੈ, ਇਹੀ 3 ਦਿਨ 25, 26, 27 ਦਸੰਬਰ ਸਾਡਾ ਮੈਡੀਕਲ ਕੈਂਪ ਜਿਹੜਾ ਹੈਗਾ ਫ੍ਰੀ ਆਫ ਕਾਸਟ, ਮੁਫਤ ਸੇਵਾ ਦਵਾਈਆਂ ਦੀ। ਕਿਸੇ ਨੂੰ ਸ਼ੂਗਰ ਹੈ, ਬੀਪੀ ਹੈ, ਹਾਈ ਬਲੱਡ ਪ੍ਰੈਸ਼ਰ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਮੈਡੀਕਲ ਸਮੱਸਿਆ ਹੈਗੀ ਹੈ, ਤਾਂ ਉਹ ਇਹ 3 ਦਿਨ ਮੈਡੀਕਲ ਕੈਂਪ ਸਾਡਾ ਬਿਲਕੁਲ ਫ੍ਰੀ ਚੱਲ ਰਿਹਾ ਹੈ। ਜਿਵੇਂ ਕਿ ਹੁਣ ਕੱਲ੍ਹ ਨੂੰ 27 ਤਰੀਕ ਹੈ, 27 ਤਰੀਕ ਨੂੰ ਵੀ ਚੱਲੇਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਐਦਾਂ ਦੇ ਮੈਡੀਕਲ ਕੈਂਪ ਹੈ ਜਿਹੜੇ ਸੰਸਥਾ ਵੱਲੋਂ ਲਗਾਉਂਦੇ ਰਹਾਂਗੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ Sri Fatehgarh Sahib ਦੇ ਵਿੱਚ ਸ੍ਰੀ ਗੁਰੂ ਰਵਿਦਾਸ ਵਿਸ਼ਵ ਮਹਾਪੀਠ ਵੱਲੋਂ ਤੇ ਦਾ Human Right and Anti Corruption the team ਵੱਲੋਂ ਦੋਨਾਂ ਨੇ ਮਿਲ ਕੇ ਮੈਡੀਕਲ ਕੈਂਪ ਲਗਾਇਆ। ਜਿੱਦਾਂ ਕਿ 25, 26, 27 ਸ਼ਹੀਦੀ ਸਭਾ ਹੈਗੀ ਹੈ, ਇਹੀ 3 ਦਿਨ 25, 26, 27 ਦਸੰਬਰ ਸਾਡਾ ਮੈਡੀਕਲ ਕੈਂਪ ਜਿਹੜਾ ਹੈਗਾ ਫ੍ਰੀ ਆਫ ਕਾਸਟ, ਮੁਫਤ ਸੇਵਾ ਦਵਾਈਆਂ ਦੀ। ਕਿਸੇ ਨੂੰ ਸ਼ੂਗਰ ਹੈ, ਬੀਪੀ ਹੈ, ਹਾਈ ਬਲੱਡ ਪ੍ਰੈਸ਼ਰ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਮੈਡੀਕਲ ਸਮੱਸਿਆ ਹੈਗੀ ਹੈ, ਤਾਂ ਉਹ ਇਹ 3 ਦਿਨ ਮੈਡੀਕਲ ਕੈਂਪ ਸਾਡਾ ਬਿਲਕੁਲ ਫ੍ਰੀ ਚੱਲ ਰਿਹਾ ਹੈ। ਜਿਵੇਂ ਕਿ ਹੁਣ ਕੱਲ੍ਹ ਨੂੰ 27 ਤਰੀਕ ਹੈ, 27 ਤਰੀਕ ਨੂੰ ਵੀ ਚੱਲੇਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਐਦਾਂ ਦੇ ਮੈਡੀਕਲ ਕੈਂਪ ਹੈ ਜਿਹੜੇ ਸੰਸਥਾ ਵੱਲੋਂ ਲਗਾਉਂਦੇ ਰਹਾਂਗੇ। ਸਤਿ ਸ਼੍ਰੀ ਅਕਾਲ ਜੀ।